ਹਾਂ, ਸਾਨੂੰ ਪਤਾ ਲੱਗਦਾ ਕਿ ਬੱਚੇ ਦੇ ਪੇਟ 'ਚ ਗੰਢ ਹੈ, ਮਹੀਨਾ ਉਹਨੂੰ ਦੋ ਮਹੀਨੇ ਨਹੀਂ ਆ ਰਿਹਾ, ਤਿੰਨ ਮਹੀਨੇ ਨਹੀਂ ਆ ਰਿਹਾ। ਉਹ ਸ਼ਰਮ ਕਰਦੇ ਹੋਏ ਸਾਨੂੰ ਦੱਸਦਾ ਨਹੀਂ।
ਠੀਕ ਹੈ।
ਆਪਣੀ ਮਾਂ ਨੂੰ, ਆਪਣੀ ਭੈਣ ਨੂੰ, ਵੱਡੀ ਨੂੰ, ਆਪਣੀ ਦਾਦੀ ਨੂੰ।
ਠੀਕ ਹੈ।
ਗੁੜੀਆ ਗੱਲ ਨਹੀਂ ਕਰਦੀ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਮਹੀਨਾ ਨਹੀਂ ਆਂਦਾ, ਜਾਂ ਮਹੀਨਾ ਆਂਦਾ ਹੈ ਤੇ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ ਹੈ।
ਠੀਕ ਹੈ।
ਠੀਕ ਹੈ, ਕਈਆਂ ਦਾ ਮਹੀਨਾ ਨਾ ਆਉਣ ਕਰਕੇ ਵਜਨ ਵਧਣ ਲੱਗ ਜਾਂਦਾ ਹੈ। ਜੇ ਇਹ ਸਮਝ ਲਓ ਕਿ ਵੀ ਗੰਢ ਬਣੀ ਕਿਉਂ ਹੈ, ਜਦੋਂ ਵਜਨ ਵੱਧ ਗਿਆ, ਹੋਰ ਚੀਜ਼ਾਂ ਹੋ ਗਈਆਂ, ਇਹ ਗੰਢ ਬਣੀ ਕਿਉਂ ਹੈ, ਤੇ ਫਿਰ ਉਹਦਾ ਇਲਾਜ ਵੀ ਉਨਾ ਹੀ ਸੌਖਾ ਹੈ।
ਹਾਂਜੀ। ਠੀਕ ਹੈ।
ਜੇ ਅਸੀਂ ਇਹ ਨਹੀਂ ਸਮਝ ਸਕਦੇ ਵੀ ਗੰਢ ਬਣੀ ਕਿਉਂ ਹੈ, ਫਿਰ ਇਲਾਜ ਔਖਾ ਹੈ। ਜੇ ਤੁਸੀਂ ਇਹ ਪਤਾ ਲੱਗ ਗਿਆ ਤੁਹਾਨੂੰ ਵੀ ਹਾਰਮੋਨ ਦੇ ਇੰਬੈਲੈਂਸ ਕਰਕੇ, ਜਿਹੜੇ ਤੁਹਾਡੇ ਬੋਡੀ ਦੇ ਹਾਰਮੋਨ ਹੈਗੇ, ਉਹ ਜਦੋਂ ਬਦਲਾਵ ਹੋਈ, ਉਹਦੇ ਕਰਕੇ ਹੀ ਗੰਢਾਂ ਬਣੀਆਂ।
ਠੀਕ ਹੈ।
ਦੇਖੋ, ਅਲੱਗ-ਅਲੱਗ ਹਾਰਮੋਨਸ ਹੈ ਬੋਡੀ 'ਚ, ਐਸਟ੍ਰੋਜਨ ਹੈ, ਪ੍ਰੋਜੈਸਟਰੋਨ ਹੈ, ਟੈਸਟੋਸਟੀਰੋਨ ਹੈ, ਐਵੇਂ ਦੇ ਹਾਰਮੋਨਸ ਹੈ।
ਠੀਕ ਹੈ।
ਜਿਹੜੇ ਹਾਰਮੋਨਸ ਸਾਡੇ ਬੋਡੀ 'ਚ, ਲੇਡੀਜ਼ ਦੀ ਬੋਡੀ 'ਚ ਕੰਮ ਕਰਦੇ ਹੈ, ਉਹ ਹਾਰਮੋਨਸ ਜਦੋਂ ਉਹ ਸਾਈਕਲ ਵਿੱਚ ਰੋਟੇਸ਼ਨ ਹੈ, ਸਾਈਕਲ ਹੈ ਉਹਦੀ, ਪ੍ਰੋਲੀਫਰੇਟਿੰਗ ਫੇਜ਼ ਹੈ, ਪ੍ਰੀ ਫੇਜ਼ ਹੈ, ਪੋਸਟ ਫੇਜ਼ ਹੈ, ਉਹਦੇ 'ਚ ਕੀ ਹੈ, ਹਾਰਮੋਨ ਕਦੋਂ ਜ਼ਿਆਦਾ ਹੁੰਦਾ ਹੈ, ਕਦੀ ਘੱਟ ਹੁੰਦਾ ਹੈ, ਬਹੁਤ ਡੀਪਲੀ ਨਹੀਂ ਜਾਵਾਂਗੇ ਆਪਾਂ।
ਠੀਕ ਹੈ। ਠੀਕ ਹੈ।
ਉਹ ਹਾਰਮੋਨ ਜਦੋਂ ਡਿਸਟਰਬ ਹੋ ਜਾਂਦੇ ਆ, ਮਹੀਨੇ ਦਾ ਮਤਲਬ ਹੁੰਦਾ ਹੈ ਕਿ ਮਾਂ ਦੀ, ਬੱਚੇ ਦੀ ਬੋਡੀ 'ਚ ਅੰਡਾ ਤਿਆਰ ਹੁੰਦਾ ਹੈ।
ਠੀਕ ਹੈ।
ਉਹ ਅੰਡਾ ਤਿਆਰ ਹੋਣ ਦੀ ਇੱਕ ਸਾਈਕਲ ਹੈ। ਜਦੋਂ ਉਹ ਸਾਈਕਲ ਪੂਰੀ ਨਹੀਂ ਹੁੰਦੀ, ਉਹ ਬ੍ਰੇਕ ਹੋਣੀ ਸ਼ੁਰੂ ਹੋ ਜਾਂਦੀ ਹੈ, ਅੰਡੇ ਮੈਚੁਰ ਨਹੀਂ ਬਣਦੇ, ਅੰਦਰ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ।
ਓਕੇ।
ਜਦੋਂ ਉਹ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ ਕਿਸੇ ਵੀ ਹਾਰਮੋਨ ਦੀ ਵਜ੍ਹਾ ਤੋਂ, ਉਹ ਸਾਈਕਲ ਨੂੰ ਡਿਸਟਰਬ ਕਰਦੀਆਂ।
ਠੀਕ ਹੈ।
ਸਾਈਕਲ ਡਿਸਟਰਬ ਹੋਣਗੀਆਂ ਤੇ ਅੰਡੇਦਾਨੀ 'ਚ ਅੰਡਾ ਨਹੀਂ ਬਣੇਗਾ, ਬੱਚੇਦਾਨੀ 'ਚ ਬੱਚਾ ਨਹੀਂ ਰੁਕੇਗਾ। ਤੇ ਹੌਲੀ ਹੌਲੀ ਅਗਰ ਤੁਸੀਂ ਹਾਰਮੋਨ ਨੂੰ ਠੀਕ ਨਹੀਂ ਕੀਤਾ ਤੇ ਆਉਣ ਵਾਲੇ ਟਾਈਮ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਨਫਰਟੀਲਿਟੀ ਹੈ।
ਹੂੰ
ਅੱਜ ਤੁਸੀਂ ਦੇਖੋ, ਇੱਕ ਇੱਕ ਪਿੰਡ 'ਚ ਪੱਚੀ ਪੱਚੀ ਤੀਹ ਤੀਹ ਪਰਿਵਾਰ ਐਸੇ ਹੈ ਜਿਨ੍ਹਾਂ ਦੇ ਬੱਚੇ ਹੀ ਨਹੀਂ ਹੈ। ਸਾਨੂੰ ਪਤਾ ਲੱਗਦਾ ਕਿ ਬੱਚੇ ਦੇ ਪੇਟ 'ਚ ਗੰਢ ਹੈ, ਮਹੀਨਾ ਉਹਨੂੰ ਦੋ ਮਹੀਨੇ ਨਹੀਂ ਆ ਰਿਹਾ, ਤਿੰਨ ਮਹੀਨੇ ਨਹੀਂ ਆ ਰਿਹਾ। ਉਹ ਸ਼ਰਮ ਕਰਦੇ ਹੋਏ ਸਾਨੂੰ ਦੱਸਦਾ ਨਹੀਂ।
ਠੀਕ ਹੈ।
ਆਪਣੀ ਮਾਂ ਨੂੰ, ਆਪਣੀ ਭੈਣ ਨੂੰ, ਵੱਡੀ ਨੂੰ, ਆਪਣੀ ਦਾਦੀ ਨੂੰ।
ਠੀਕ ਹੈ।
ਉਹ ਗੁੜੀਆ ਗੱਲ ਨਹੀਂ ਕਰਦੀ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਮਹੀਨਾ ਨਹੀਂ ਆਂਦਾ, ਜਾਂ ਮਹੀਨਾ ਆਂਦਾ ਹੈ ਤੇ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ ਹੈ।
ਠੀਕ ਹੈ।
ਠੀਕ ਹੈ, ਕਈਆਂ ਦਾ ਮਹੀਨਾ ਨਾ ਆਉਣ ਕਰਕੇ ਵਜਨ ਵਧਣ ਲੱਗ ਜਾਂਦਾ ਹੈ। ਉਹ ਜਦੋਂ ਇਹ ਚੀਜ਼ਾਂ ਹੁੰਦੀਆਂ, ਅਸੀਂ ਅਲਟਰਾਸਾਊਂਡ ਕਰਨੇ ਆ, ਸਾਨੂੰ ਪਤਾ ਲੱਗਦਾ ਗੰਢ ਹੈ। ਹੈ ਕੀ ਗੰਢ, ਪਹਿਲੇ ਤੇ ਇਹ ਸਮਝਣਾ। ਜੇ ਇਹ ਸਮਝ ਲਓ ਕਿ ਵੀ ਗੰਢ ਬਣੀ ਕਿਉਂ ਹੈ, ਜਦੋਂ ਵਜਨ ਵੱਧ ਗਿਆ, ਹੋਰ ਚੀਜ਼ਾਂ ਹੋ ਗਈਆਂ, ਇਹ ਗੰਢ ਬਣੀ ਕਿਉਂ ਹੈ, ਤੇ ਫਿਰ ਉਹਦਾ ਇਲਾਜ ਵੀ ਉਨਾ ਹੀ ਸੌਖਾ ਹੈ।
ਹਾਂਜੀ। ਠੀਕ ਹੈ।
ਜੇ ਅਸੀਂ ਇਹ ਨਹੀਂ ਸਮਝ ਸਕਦੇ ਵੀ ਗੰਢ ਬਣੀ ਕਿਉਂ ਹੈ, ਫਿਰ ਇਲਾਜ ਔਖਾ ਹੈ। ਫਿਰ ਤੇ ਭਾਈ ਚੱਕੂ ਦੇ ਥੱਲੇ ਜਾ ਕੇ ਲੇਟ ਜਾਓ ਤੇ ਸਰਜਰੀ ਕਰਾ ਲਓ। ਜੇ ਤੁਸੀਂ ਇਹ ਪਤਾ ਲੱਗ ਗਿਆ ਤੁਹਾਨੂੰ ਵੀ ਹਾਰਮੋਨ ਦੇ ਇੰਬੈਲੈਂਸ ਕਰਕੇ, ਜਿਹੜੇ ਤੁਹਾਡੇ ਬੋਡੀ ਦੇ ਹਾਰਮੋਨ ਹੈਗੇ, ਉਹ ਜਦੋਂ ਬਦਲਾਵ ਹੋਈ, ਉਹਦੇ ਕਰਕੇ ਹੀ ਗੰਢਾਂ ਬਣੀਆਂ।
ਠੀਕ ਹੈ। ਇਹ ਹਾਰਮੋਨਸ ਕੀ ਹੁੰਦੇ ਨੇ ਜੀ?
ਆਹ ਦੇਖੋ, ਅਲੱਗ-ਅਲੱਗ ਹਾਰਮੋਨਸ ਹੈ ਬੋਡੀ 'ਚ, ਐਸਟ੍ਰੋਜਨ ਹੈ, ਪ੍ਰੋਜੈਸਟਰੋਨ ਹੈ, ਟੈਸਟੋਸਟੀਰੋਨ ਹੈ, ਐਵੇਂ ਦੇ ਹਾਰਮੋਨਸ ਹੈ।
ਠੀਕ ਹੈ।
ਜਿਹੜੇ ਹਾਰਮੋਨਸ ਸਾਡੇ ਬੋਡੀ 'ਚ, ਲੇਡੀਜ਼ ਦੀ ਬੋਡੀ 'ਚ ਕੰਮ ਕਰਦੇ ਹੈ, ਉਹ ਹਾਰਮੋਨਸ ਜਦੋਂ ਉਹ ਸਾਈਕਲ ਵਿੱਚ ਰੋਟੇਸ਼ਨ ਹੈ, ਸਾਈਕਲ ਹੈ, ਉਹਦੀ ਪ੍ਰੋਲੀਫਰੇਟਿੰਗ ਫੇਜ਼ ਹੈ, ਪ੍ਰੀ ਫੇਜ਼ ਹੈ, ਪੋਸਟ ਫੇਜ਼ ਹੈ, ਉਹਦੇ 'ਚ ਕੀ ਹੈ, ਹਾਰਮੋਨ ਕਦੋਂ ਜ਼ਿਆਦਾ ਹੁੰਦਾ ਹੈ, ਕਦੀ ਘੱਟ ਹੁੰਦਾ।
ਠੀਕ ਹੈ।
ਬਹੁਤ ਡੀਪਲੀ ਨਹੀਂ ਜਾਵਾਂਗੇ ਆਪਾਂ।
ਠੀਕ ਹੈ।
ਉਹ ਹਾਰਮੋਨ ਜਦੋਂ ਡਿਸਟਰਬ ਹੋ ਜਾਂਦੇ ਹੈ ਤੇ ਮਹੀਨੇ ਦਾ ਮਤਲਬ ਹੁੰਦਾ ਹੈ ਕਿ ਮਾਂ ਦੀ, ਬੱਚੇ ਦੀ ਬੋਡੀ 'ਚ ਅੰਡਾ ਤਿਆਰ ਹੁੰਦਾ ਹੈ।
ਠੀਕ ਹੈ।
ਉਹ ਅੰਡਾ ਤਿਆਰ ਹੋਣ ਦੀ ਇੱਕ ਸਾਈਕਲ ਹੈ। ਜਦੋਂ ਉਹ ਸਾਈਕਲ ਪੂਰੀ ਨਹੀਂ ਹੁੰਦੀ, ਉਹ ਬ੍ਰੇਕ ਹੋਣੀ ਸ਼ੁਰੂ ਹੋ ਜਾਂਦੀ ਹੈ।
ਓਕੇ।
ਅੰਡੇ ਮੈਚੁਰ ਨਹੀਂ ਬਣਦੇ, ਅੰਦਰ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ।
ਓਕੇ।
ਜਦੋਂ ਉਹ ਗੱਠਾਂ ਬਣਨ ਲੱਗ ਜਾਂਦੀਆਂ ਸਰੀਰ ਵਿੱਚ ਕਿਸੇ ਵੀ ਹਾਰਮੋਨ ਦੀ ਵਜ੍ਹਾ ਤੋਂ, ਉਹ ਸਾਈਕਲ ਨੂੰ ਡਿਸਟਰਬ ਕਰਦੀਆਂ।
ਠੀਕ ਹੈ।
ਸਾਈਕਲ ਡਿਸਟਰਬ ਹੋਣਗੀਆਂ ਤੇ ਅੰਡੇਦਾਨੀ 'ਚ ਅੰਡਾ ਨਹੀਂ ਬਣੇਗਾ, ਬੱਚੇਦਾਨੀ 'ਚ ਬੱਚਾ ਨਹੀਂ ਰੁਕੇਗਾ। ਤੇ ਹੌਲੀ ਹੌਲੀ ਅਗਰ ਤੁਸੀਂ ਹਾਰਮੋਨ ਨੂੰ ਠੀਕ ਨਹੀਂ ਕੀਤਾ ਤੇ ਆਉਣ ਵਾਲੇ ਟਾਈਮ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਨਫਰਟੀਲਿਟੀ ਹੈ।
ਹੂੰ
ਅੱਜ ਤੁਸੀਂ ਦੇਖੋ, ਇੱਕ ਇੱਕ ਪਿੰਡ 'ਚ ਪੱਚੀ ਪੱਚੀ ਤੀਹ ਤੀਹ ਪਰਿਵਾਰ ਐਸੇ ਹੈ ਜਿਨ੍ਹਾਂ ਦੇ ਬੱਚੇ ਹੀ ਨਹੀਂ ਹੈ।
ਸਹੀ ਗੱਲ ਹੈ।
ਵਿਆਹ ਨੂੰ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਸਾਲ ਹੋ ਗਏ ਹੈ, ਬੱਚੇ ਨਹੀਂ ਹੈ। ਇਨਫਰਟੀਲਿਟੀ ਸੈਂਟਰ ਬਹੁਤ ਜ਼ਿਆਦਾ ਖੁੱਲਣ ਲੱਗ ਗਏ ਹੈ।
ਠੀਕ ਹੈ।
ਇੱਕ ਬੱਚਾ ਹੋ ਗਿਆ, ਦੂਜਾ ਬੱਚਾ ਨਹੀਂ ਹੋ ਰਿਹਾ। ਦੇਖੋ, ਜਿਹੜੀ ਵਜਨ ਵਾਲੀ ਚੀਜ਼ ਅੰਦਰ ਹੈਗੀ, ਪੱਥਰ ਹੈਗੇ, ਸਟੋਨਸ ਬਣੇ ਹੈ ਕੈਲਸ਼ੀਅਮ ਆਕਸਲੇਟ ਦੇ, ਉਹ ਅੰਦਰੋਂ ਤੇ ਹੈਮਰ ਕਰ ਹੀ ਰਹੇ ਹੈ ਨਾ, ਪਿੱਤਾ ਫਟ ਸਕਦਾ ਹੈ ਕਿਉਂਕਿ ਉਹ ਥੈਲੀ 'ਚ ਵਜਨ ਜ਼ਿਆਦਾ ਹੁੰਦਾ ਰਹੇਗਾ।
ਹਾਂਜੀ। ਹਾਂਜੀ। ਠੀਕ ਹੈ।
ਪਰ ਜਿਵੇਂ ਉਹ ਪਿੱਤੇ 'ਚ ਪੱਥਰੀ ਬਣੀ ਹੈ, ਉਵੇਂ ਅਸੀਂ ਕੱਢ ਵੀ ਦਾਂਗੇ, ਕੋਈ ਵੱਡੀ ਗੱਲ ਨਹੀਂ। ਫਿਰ ਅਗਲਾ, ਹਾਂ, ਨਿਕਲ ਜਾਂਦੀ ਹੈ, ਉਹ ਕਿਸੇ ਦਿਨ ਹੋਰ ਦਾ ਨਿ ਕੱਢ ਦਾਂਗੇ ਜੀ, ਕੱਢ ਦਾਂਗੇ, ਕਿਉਂ ਘਬਰਾ ਰਹੇ ਹੋ?
ਨਿਕਲ ਜਾਂਦੀ ਹੈ ਜੀ? ਬਹੁਤ ਵੱਡ ਬਹੁਤ ਵੱਡੀ ਗੱਲ ਹੈ ਡਾਕਟਰ ਸਾਹਿਬ। ਕਿੰਨੇ ਟਾਈਮ 'ਚ ਨਿਕਲ ਜਾਂਦੀ ਹੈ ਜੀ?
ਦੇਖੋ, ਛੇ ਤੋਂ ਅੱਠ ਮਹੀਨੇ ਦਾ ਪ੍ਰੋਸੈਸ ਹੈ।
ਪਿੱਤੇ ਦੀ ਪੱਥਰੀ ਦਾ?
ਮੈਂ ਇੱਕ ਹੋਮ ਰੈਮੇਡੀ ਦੱਸ ਦੇਣਾ ਜੀ, ਵਰਤੋਂ ਸ਼ੁਰੂ ਕਰੋ ਤੁਸੀਂ ਪੱਥਰੀ ਪੱਥਰੀ ਵਾਸਤੇ ਕਾਲੀ ਡੈਰੀ ਵਾਲਾ ਨੁਸਖਾ ਹੈ।
ਪਿੱਤੇ ਦੀ ਪੱਥਰੀ।
ਕਾਲੀ ਡੈਰੀ ਕੱਢ ਵੀ ਦਿੰਦੇ ਆ।
ਠੀਕ ਹੈ। ਕੱਢ ਲਈ ਫਿਰ ਕਾਲੀ ਡੈਰੀ ਵਾਲੇ ਨੁਸਖਾ ਤੁਸੀਂ ਸਾਨੂੰ ਦਿਓ। ਤੁਸੀਂ ਦੇਖੋ ਡਾਕਟਰ ਸਾਹਿਬ ਨੇ।
ਤੁਸੀਂ ਪਹਿਲੇ ਪਿੱਤੇ ਦੀ ਪੱਥਰੀ ਲੈ ਲਓ ਜੀ।
ਜੀ, ਠੀਕ ਹੈ।
ਦੇਖੋ, ਪਿੱਤੇ ਦੀ ਪੱਥਰੀ ਦੇ ਬਾਰੇ ਜਿਹੜੀ ਅਸੀਂ ਗੱਲ ਕਹਿੰਦੇ ਆ, ਅਸੀਂ ਇਹਦੇ ਚ ਨਾ ਮੇਨ ਜਿਹੜੀ ਚੀਜ਼ ਹੈ, ਇੱਕ ਤੇ ਐਪਲ ਸਾਈਡਰ ਵਿਨੇਗਰ ਹੈ।
ਠੀਕ ਹੈ।
ਲਓ, ਨਿਕਲ ਗਿਆ। ਇੱਕ ਤੇ ਐਪਲ ਸਾਈਡਰ ਵਿਨੇਗਰ ਲੈਣਾ ਹੈ ਆਪਾਂ,
ਠੀਕ ਹੈ ਜੀ।
ਭੂਮੀ ਆਂਵਲਾ, ਕਾਲਮੇਘ, ਕੁਟਕੀ, ਤਿੰਨ ਚੀਜ਼ਾਂ ਲੈਣੀਆਂ।
ਠੀਕ ਹੈ।
ਇਹਨਾਂ ਦਾ ਪਾਊਡਰ ਬਣਾ ਲੈਣਾ। ਇਹ ਪਾਊਡਰ ਸਵੇਰੇ ਸ਼ਾਮ ਰੈਗੂਲਰ ਯੂਜ਼ ਕਰਨਾ ਹੈ। ਐਪਲ ਸਾਈਡਰ ਵਿਨੇਗਰ ਦੋ ਦੋ ਚਮਚ ਸਵੇਰੇ ਤੇ ਦੋ ਚਮਚ ਸ਼ਾਮ ਨੂੰ ਵਰਤੋਂ ਕਰਨੀ ਹੈ।
ਠੀਕ ਹੈ।
ਜਿਵੇਂ ਉੱਥੇ ਪੱਥਰੀ ਬਣੀ ਸੀ, ਉਵੇਂ ਹੀ ਘੁਲ ਕੇ ਪੱਥਰੀ ਬਾਹਰ ਆ ਜਾਏਗੀ। ਜੇ ਕਿਸੇ ਨੂੰ ਕਬਜ਼ ਰਹਿੰਦੀ ਹੈ, ਕਬਜ਼ ਠੀਕ ਹੋਣੀ ਚਾਹੀਦੀ ਹੈ। ਜੇ ਕਿਸੇ ਨੂੰ ਐਸਿਡਿਟੀ ਰਹਿੰਦੀ ਹੈ, ਐਸਿਡਿਟੀ ਠੀਕ ਹੋਣੀ ਚਾਹੀਦੀ ਹੈ। ਕਬਜ਼ ਠੀਕ ਹੁੰਦੀ ਹੈ, ਸਿੰਪਲ ਫਾਰਮੂਲਾ ਹੈ, ਐਰੰਡ ਦਾ ਤੇਲ ਪੀਣ ਲੱਗ ਜਾਓ। ਅੱਜ ਪੰਜ ਐਮ ਐਲ ਪੀਓ, ਅਗਲੇ ਦਿਨ ਦਸ ਐਮ ਐਲ, ਅਗਲੇ ਦਿਨ ਪੰਦਰਾਂ ਐਮ ਐਲ। ਜਦੋਂ ਤੁਹਾਡੀ ਟਾਇਲਟ 'ਚ ਐਰੰਡ ਦਾ ਤੇਲ ਆ ਜੇ, ਉਸ ਤੋਂ ਬਾਅਦ ਘਟਾਉਣਾ ਸ਼ੁਰੂ ਕਰ ਦਿਓ। ਜਿਵੇਂ ਪੰਦਰਾਂ ਐਮ ਐਲ ਪੀਣ ਤੋਂ ਬਾਅਦ ਆ ਗਿਆ, ਹੁਣ ਪੰਦਰਾਂ ਤੋਂ ਬਾਅਦ ਅਗਲੇ ਦਿਨ ਦਸ ਕਰ ਦਿਓ, ਅਗਲੇ ਦਿਨ ਪੰਜ ਕਰ ਦਿਓ, ਕਬਜ਼ ਠੀਕ, ਡਾਕਟਰੀ ਬੰਦ ਹੋ ਜਾਏਗੀ।
ਠੀਕ ਹੈ। ਅੱਛਾ।
ਕਈ ਡਾਕਟਰਾਂ ਦੀ ਜਿਹੜੀ ਹੈ ਵੀਡੀਓ ਸੁਣ ਲਈ ਮੇਰੀ।
ਠੀਕ ਹੈ।
ਉਸ ਤੋਂ ਬਾਅਦ ਜੇ ਗੈਸ ਬਣਦੀ ਹੈ ਕਿਸੇ ਨੂੰ, ਜੀਰਾ ਪਾਣੀ ਪੀਣ ਲੱਗ ਜਾਓ।
ਹੂੰ।
ਜੀਰਾ ਸਿੱਧਾ ਮੂੰਹ ਚ ਲਓ, ਇੱਕ ਚਮਚ ਪਾਣੀ ਪੀਣ ਲੱਗ ਜਾਓ।
ਠੀਕ ਹੈ।
ਗੈਸ ਨਹੀਂ ਬਣਨ ਦੇਣੀ, ਕਬਜ਼ ਨਹੀਂ ਹੋਣ ਦੇਣੀ। ਤੇ ਇਹ ਫਾਰਮੂਲਾ ਜਿਹੜਾ ਮੈਂ ਤੁਹਾਨੂੰ ਦੱਸਿਆ, ਭੂਮੀ ਆਂਵਲਾ, ਕੁਟਕੀ, ਕਾਲਮੇਘ।
ਠੀਕ ਹੈ।
ਅਸੀਂ ਇੱਕ ਆਯੁਰਵੈਦਿਕ ਦਵਾਈ ਵੀ ਪਾਉਂਦੇ ਹਾਂ। ਦਵਾਈ ਡਾਕਟਰ ਵੈਦ ਨੂੰ ਪੁੱਛ ਕੇ ਪਾਣੀ ਚਾਹੀਦੀ ਹੈ, ਜਿੱਦਾਂ ਨਵਾਇਸ ਲੋ ਹੈ, ਉਹ ਹੈ, ਯਕ੍ਰਿਤ ਪਲਿਹਾਰੀ ਲੋ ਹੈ।
ਠੀਕ ਹੈ। ਤੁਹਾਡੇ ਤੁਹਾਡੇ ਕੋਲ ਤੁਹਾਡੇ ਕੋਲ ਹੈਗੀ ਜੀ ਪੱਥਰੀ ਵਾਲੀ?
ਹੈਗੀ, ਉਹ ਪੱਥਰੀ ਵਾਲੀ ਦਵਾਈ ਹੈਗੀ। ਯਕ੍ਰਿਤ ਪਲਿਹਾਰੀ ਲੋ ਹੈ, ਉਹ ਪੈਂਦੀ ਹੈ।
ਠੀਕ ਹੈ।
ਪੁਨਰਵਾਦੀ ਮੰਡੂਰ ਹੈ। ਇਹ ਦਵਾਈਆਂ ਹੈਗੀਆਂ।
ਠੀਕ ਹੈ।
ਆਪਾਂ ਘਰੇਲੂ ਨੁਸਖੇ ਦੀ ਜੇ ਗੱਲ ਕਰੀਏ, ਪੰਸਾਰੀ ਤੋਂ ਭੂਮੀ ਆਂਵਲਾ, ਕਾਲਮੇਘ, ਕੁਟਕੀ, ਸੇਬ ਦਾ ਸਿਰਕਾ, ਤਿੰਨੋਂ ਪਾਊਡਰ ਮਿਕਸ ਕਰ ਲਓ, ਇੱਕ ਚਮਚ ਲੈਣ ਲੱਗ ਜਾਓ।
ਠੀਕ ਹੈ।
ਸੇਬ ਦਾ ਸਿਰਕਾ ਦੋ ਚਮਚ ਸਵੇਰੇ, ਦੋ ਚਮਚ ਸ਼ਾਮ, ਛੇ ਮਹੀਨੇ ਲਗਾਤਾਰ ਲੈਣਾ ਹੈ। ਤਿੰਨ ਮਹੀਨੇ ਬਾਅਦ ਅਲਟਰਾਸਾਊਂਡ ਇੱਕ ਵਾਰੀ ਚੈੱਕ ਕਰਾ ਕੇ ਜ਼ਰੂਰ ਦੇਖਣਾ ਹੈ, ਪਥਰੀ ਦਾ ਸਾਈਜ਼ ਘਟ ਰਿਹਾ। ਕਬਜ਼ ਤੇ ਗੈਸ ਨਹੀਂ ਬਣਨ ਦੇਣੀ।
ਇਹ ਨਹੀਂ ਹੋਣੀ ਚਾਹੀਦੀ।
ਜੇ ਬਣ ਰਹੀ ਹੈ, ਉਹਦਾ ਅਲੱਗ ਨੁਸਖਾ ਲੈਣ ਲੱਗ।
ਓਕੇ। ਠੀਕ ਹੈ।
ਪ੍ਰੋਬਲਮ ਹੈ ਹਾਰਮੋਨ ਇੰਬੈਲੈਂਸ ਦਾ।
ਠੀਕ ਹੈ।
ਵਾਤ, ਪਿੱਤ, ਕਫ, ਤਿੰਨ ਤਰ੍ਹਾਂ ਦੀ ਕੈਟਾਗਰੀ ਹੈ ਸਾਡੇ ਕੋਲ।
ਠੀਕ ਹੈ।
ਵਾਤ ਵਾਲੇ ਨੂੰ ਵੀ ਫਾਈਬਰੋਇਡ ਹੋ ਗਿਆ, ਪਿੱਤ ਵਾਲੇ ਨੂੰ ਵੀ ਹੋ ਗਿਆ, ਕਫ ਵਾਲੇ ਨੂੰ ਹੋ ਗਿਆ। ਵਾਤ ਵਾਲੇ ਨੂੰ ਅਗਰ PCOD ਹੋ ਗਿਆ, ਮਹੀਨਾ ਘੱਟ ਆਏਗਾ, ਥੋੜਾ ਜਿਹਾ ਮਹੀਨਾ ਆਏਗਾ। ਪਿੱਤ ਵਾਲੇ ਨੂੰ ਹੋ ਗਿਆ, ਮਹੀਨਾ ਖੁੱਲ ਕੇ ਆਏਗਾ। ਕਫ ਵਾਲੇ ਨੂੰ ਹੋ ਗਿਆ, ਉਹ ਆਣਗੇ ਜਿਹਨੂੰ ਕੀ ਕਹਿੰਦੇ ਆਪਾਂ ਕਲੋਟ ਜੇ, ਪੰਜਾਬੀ ਚ ਕੀ ਲੋਥੇ,
ਠੀਕ ਹੈ ਜੀ। ਹਾਂਜੀ, ਕਲੌਡ ਹੀ ਕਹਿੰਦੇ ਨੇ, ਕਲੌਡ ਹੀ ਕਹਿੰਦੇ ਨੇ, ਸਮਝਦੇ ਨੇ।
ਕਲੋਟ ਕਹਿੰਦੇ, ਕਲੋਟ ਜਿਵੇਂ ਦੇ ਆਣਗੇ, ਸਮੈਲ ਬਹੁਤ ਆਏਗੀ।
ਠੀਕ ਹੈ।
ਕਫ ਵਾਤ ਵਾਲਾ ਬੰਦਾ ਪਤਲਾ ਹੋਏਗਾ, ਪਰ ਉਹਨੂੰ PCOD ਹੈ। ਪਿੱਤ ਵਾਲਾ ਬੰਦਾ ਜਿਹੜਾ ਹੈ, ਉਹਦਾ ਵਜਨ ਪੁਟ ਔਨ ਹੋਣ ਲੱਗ ਜਾਏਗਾ, ਪਰ ਉਹ ਆਪਣੇ ਕੰਮ ਕਰ ਰਿਹਾ ਹੋਏਗਾ।
ਠੀਕ ਹੈ।
ਕਫ ਵਾਲਾ ਬੰਦਾ ਹੈ, ਉਹਦਾ ਵਜਨ ਆਏਗਾ, ਉਹ ਤੇ ਆਲਸੀ ਹੋ ਜਾਏਗਾ ਬਈ ਜਦੋਂ ਮਹੀਨਾ ਆਏਗਾ ਉਹ ਬਹਿ ਜਾਏਗਾ ਵੀ ਮੈਂ ਨਹੀਂ ਕੁਝ ਕਰ ਸਕਦਾ।
ਓਕੇ।
ਪਿੱਤ ਵਾਲਾ ਬੰਦਾ, ਉਹ ਤੇ ਦਰਦ ਇੰਨੀ ਹੋਏਗੀ ਉਹਨੂੰ, ਉਹ ਮਹੀਨਾ ਜਦੋਂ ਉਹਨੂੰ ਆਏਗਾ, ਉਹ ਕਹੇਗਾ ਜੀ ਮੈਂ ਤੇ ਮਰ ਗਿਆ ਡਾਕਟਰ ਸਾਹਿਬ। ਪੰਜ ਪੰਜ ਛੇ ਛੇ ਦਿਨ ਬੈੱਡ ਤੇ ਹੀ ਰਹਿੰਦੀ ਹੈ ਲੇਡੀਜ਼ ਜਿਹੜੀ ਪਿੱਤ ਪ੍ਰਕਿਰਤੀ ਦੀ ਹੈ। ਆਯੁਰਵੇਦ ਬੜਾ ਵਾਸਟ ਹੈ, ਬਹੁਤ ਚੀਜ਼ਾਂ ਬੜੀ ਡਿਟੇਲ ਵਿੱਚ ਲਿਖੀਆਂ ਹੋਈਆਂ, ਬਸ ਉਹਦੀ ਸਹੀ ਵਰਤੋਂ ਕਰਨੀ ਹੈ।
ਹੂੰ।
PCOD, PCOS ਵਾਸਤੇ ਪਰੇਸ਼ਾਨ ਹੋਣ ਦੀ ਲੋੜ ਨਹੀਂ। ਡਾਕਟਰ ਨੂੰ ਮਿਲੋ, ਵੈਦ ਨੂੰ ਮਿਲੋ ਤੇ ਆਪਣਾ ਇਲਾਜ ਤੁਰੰਤ ਕਰਾਓ। ਇਹ ਗੰਢਾਂ ਵਾਸਤੇ ਰਾਮਬਾਣ ਲੱਕੜ ਹੈ।
ਅੱਛਾ ਜੀ, ਕਾਹਦੀ ਲੱਕੜ ਹੈ ਜੀ?
ਇਹ ਲੱਕੜ ਹੈ ਜੀ ਕਚਨਾਰ ਦੀ।
ਅੱਛਾ, ਠੀਕ ਹੈ।
ਕਚਨਾਰ ਨੂੰ ਬਹੁਤ ਚੰਗਾ ਮੰਨਿਆ ਗਿਆ ਹੈ ਕਿਤੇ ਵੀ ਤੁਹਾਡੀ ਬੋਡੀ 'ਚ ਗੰਢ ਹੈ।
ਠੀਕ ਹੈ।
ਗੰਢ ਦੀ ਮੈਂ ਗੱਲ ਕਰ ਰਿਹਾ ਲਾਈਪੋਮਾ ਦੀ।
ਠੀਕ ਹੈ।
ਗੰਢ ਬਣ ਗਈ, ਕੋਈ ਜਿੰਮ ਕਰਦਾ, ਪ੍ਰੋਟੀਨ ਖਾਂਦਾ, ਉਹਦੇ ਗੰਢ ਬਣ ਗਈ, ਕਿਸੇ ਦੇ ਪੇਟ 'ਚ ਗੰਢ ਬਣ ਗਈ, ਕਿਸੇ ਦੇ ਰਸੋਲੀ ਬਣ ਗਈ, ਈਵਨ ਕਿ ਕੈਂਸਰ ਦੀ ਵੀ ਗੰਢ ਬਣ ਗਈ, ਉੱਥੇ ਵੀ ਇਹ ਕਚਨਾਰ ਕੰਮ ਕਰਦੀ ਹੈ।
ਠੀਕ ਹੈ। ਕਿਆ ਬਾਤ।
ਕਿਸੇ ਦੀ ਲੇਡੀਜ਼ ਦੇ ਬ੍ਰੈਸਟ 'ਚ ਗੰਢ ਬਣ ਗਈ, ਗੰਢ ਬਣੀ, ਛੋਟੀ ਜਿਹੀ ਗੰਢ ਬਣੀ, ਉਹਨੇ ਐਕਸ-ਰੇ ਕਰਾ ਲਿਆ, ਉਹਦੇ ਚ ਆ ਗਿਆ, ਮੈਮੋਗ੍ਰਾਫੀ ਕਹਿੰਦੇ ਆ।
ਠੀਕ ਹੈ।
ਮੈਂ ਐਕਸ-ਰੇ ਕਹਿ ਦਾਂਗਾ ਤੇ ਲੋਕੀ ਕਮੈਂਟ ਕਰਦੇ ਆ, ਮੈਂ ਮੈਂ ਸਮਝਾਉਣ ਵਾਸਤੇ ਕਹਿ ਦੇਣਾ, ਫਿਰ ਉਹ ਲੱਗਦਾ ਵੀ ਇੰਨਾ ਸਿਆਣਾ ਡਾਕਟਰ ਹੈ, ਫਿਰ ਐਕਸ-ਰੇ ਕਹਿ ਰਿਹਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਮੈਮੋਗ੍ਰਾਫੀ ਕਰਾ ਲਈ, ਬਿਰਾਡ ਸਕੋਰ ਆ ਗਿਆ ਇੱਕ, ਦੋ, ਤਿੰਨ, ਚਾਰ, ਪੰਜ, ਡਿਫਰੈਂਟ ਲੈਵਲ ਹੈ।
ਠੀਕ ਹੈ ਜੀ।
ਦੋ ਤਿੰਨ ਤੱਕ ਪਰੇਸ਼ਾਨ ਹੋਣ ਦੀ ਲੋੜ ਨਹੀਂ, ਕਚਨਾਰ ਲਓ ਕੱਲੀ।
ਠੀਕ ਹੈ।
ਜੇ ਤੁਹਾਡਾ ਮੈਮੋਗ੍ਰਾਫੀ ਦਾ ਸਕੋਰ ਬਿਰਾਡ ਇੱਕ, ਦੋ, ਤਿੰਨ ਹੈ, ਕਚਨਾਰ ਨੂੰ ਉਬਾਲ ਕੇ ਪੀਣ ਲੱਗ ਜਾਓ, ਗੰਢ ਖਤਮ ਹੋ ਜਾਏਗੀ। ਦੁੱਧ ਵਾਲੀ ਗੰਢ ਬਣ ਗਈ ਹੈ, ਖਤਮ ਹੋ ਜਾਏਗੀ। ਕਿਸੇ ਨੂੰ ਫੈਟ ਬੋਲ ਦੀ ਗੰਢ ਬਣ ਗਈ ਹੈ, ਜਿਮ ਮਾਰ ਕੇ ਪ੍ਰੋਟੀਨ ਕਰਕੇ ਗੰਢ ਬਣ ਗਈ ਹੈ, ਖਤਮ ਹੋ ਜਾਏਗੀ।
ਠੀਕ ਹੈ ਜੀ।
ਕਿਸੇ ਦਾ ਵਜਨ ਵੱਧ ਰਿਹਾ,
ਠੀਕ ਹੈ।
ਥਾਇਰੋਇਡ ਹੋ ਗਿਆ, ਪੱਚੀ, ਪੰਜਾਹ, ਪਚੱਤਰ ਗੋਲੀ ਲੈ ਰਿਹਾ, ਇਹਦਾ ਰੈਗੂਲਰ ਪਾਊਡਰ ਪੀਣ ਲੱਗ ਜੇ।
ਠੀਕ ਹੈ।
ਪਾਊਡਰ ਨੂੰ ਪਾਣੀ ਚ ਪਾਇਆ, ਉਬਾਲ ਲਿਆ ਜਾਂ ਇੱਕ ਚੌਥਾ ਚਮਚ ਪਾਊਡਰ ਮੂੰਹ ਵਿੱਚ ਲਿੱਤਾ ਤੇ ਲੈ ਲਿਆ, ਥਾਇਰੋਇਡ ਠੀਕ, ਨਾਲੇ ਹੀ ਨਾਲੇ ਵਜਨ ਘਟੇਗਾ। ਪਹਿਲੇ ਤੇ ਆਪਾਂ ਨੁਸਖੇ ਦੀ ਗੱਲ ਕਰ ਲੈਂਦੇ ਆ, ਜਿਹੜਾ ਨੁਸਖਾ ਹੈਗਾ ਘਰ ਦਾ।
ਠੀਕ ਹੈ। ਠੀਕ ਹੈ।
ਸੌਂਫ, ਅਜਵੈਣ, ਜੀਰਾ, ਆਂਵਲੇ ਦਾ ਜੂਸ, ਐਲੋਵੀਰਾ, ਇਹ ਜਿਹੜੀ ਚੀਜ਼ਾਂ ਹੈਗੀਆਂ ਇਹਨਾਂ ਦੀ ਵਰਤੋਂ ਕਰ ਲਓ।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਨੁਸਖਾ ਫਿਰ ਦੱਸਣ ਲੱਗਾ ਤੁਹਾਨੂੰ। ਸੌਂਫ, ਅਜਵੈਣ, ਜੀਰਾ, ਦਾਲਚੀਨੀ, ਆਂਵਲੇ ਦਾ ਜੂਸ ਤੇ ਐਲੋਵੀਰਾ, ਇਹ ਸਾਰੀ ਚੀਜ਼ਾਂ ਮਿਕਸ ਕਰ ਲਓ। ਥੋੜਾ ਜਿਹਾ ਸੌਂਫ ਲੈ ਲਓ, ਅੱਧੀ ਕੁ ਚਮਚ, ਅੱਧੀ ਕੁ ਚਮਚ ਦਾਲਚੀਨੀ, ਅੱਧੀ ਕੁ ਚਮਚ ਐਲੋਵੀਰਾ, ਇਦਾਂ ਮਿਕਸ ਕਰਕੇ ਇਹਨਾਂ ਨੂੰ ਇਹਨਾਂ ਨੂੰ ਪਾਣੀ ਪਾ ਕੇ ਇੱਕ ਵਾਰੀ ਚੰਗੀ ਤਰ੍ਹਾਂ ਉਬਾਲ ਲਓ।
ਐਲੋਵੇਰਾ। ਠੀਕ ਹੈ।
ਇਹਨੂੰ ਉਬਾਲ ਕੇ ਇੱਕ ਗਲਾਸ ਪਾਣੀ ਸਵੇਰੇ, ਇੱਕ ਗਲਾਸ ਪਾਣੀ ਸ਼ਾਮ ਨੂੰ ਪੀਣ ਲੱਗ ਜਾਓ, ਤੁਹਾਨੂੰ P C O D ਦੀ ਪ੍ਰੋਬਲਮ ਨਹੀਂ ਹੋਏਗੀ।
ਕਿਆ ਬਾਤ।
ਜੇ ਹੋ ਗਈ ਹੈ, ਰੈਗੂਲਰ ਤਿੰਨ ਮਹੀਨੇ ਦੀ ਵਰਤੋਂ ਕਰਨੀ ਹੈ। ਕਿਆ ਹੀ ਬਾਤ। ਜਿਹੜੀ ਲੇਡੀਜ਼ ਨੂੰ ਮਹੀਨਾ ਆਉਂਦਾ ਤੇ ਬਹੁਤ ਦਰਦ ਹੁੰਦੀ ਹੈ, ਦਸ ਗ੍ਰਾਮ ਗੁੜ, ਪੇਨ ਕਿਲਰ ਤੇ ਬਹੁਤ ਵੱਡਾ ਨੁਕਸਾਨ ਹੈ ਕਿਉਂਕਿ ਕਿਡਨੀ ਖਤਮ ਕਰ ਦਿੰਦਾ ਰੈਗੂਲਰ ਪੇਨ ਕਿਲਰ ਲਓ।
ਜੀ।
ਤੁਸੀਂ ਕੁਝ ਨਹੀਂ ਕਰਨਾ ਜੀ, ਗੁੜ ਲੈਣਾ ਦਸ ਗ੍ਰਾਮ, ਦਸ ਗ੍ਰਾਮ ਲੈਣੇ ਕਾਲੇ ਤਿਲ, ਦੋਨਾਂ ਨੂੰ ਤਵੇ ਦੇ ਉੱਤੇ ਭੁੰਨ ਲੈਣਾ।
ਠੀਕ ਹੈ। ਠੀਕ ਹੈ। ਠੀਕ ਹੈ।
ਇੱਕ ਚਮਚ ਹੁੰਦੀ ਸਵੇਰੇ ਲੈ ਲਓ, ਜਿਸ ਟਾਈਮ ਪੀਰੀਅਡ ਚੱਲ ਰਹੇ ਆ ਉਸ ਟਾਈਮ ਲੈਣਾ ਸ਼ੁਰੂ ਕਰੋ, ਦਰਦ ਨਹੀਂ ਹੁੰਦੀ।
ਦਰਦ ਗਾਇਬ। ਓਕੇ।
ਇਹ ਫਾਰਮੂਲਾ ਵਰਤੋਂ ਕਰਨੀ ਚਾਹੀਦੀ ਹੈ ਸਾਨੂੰ।
ਠੀਕ ਹੈ।
ਤੇ P C O D ਵਾਲਿਆਂ ਵਾਸਤੇ ਤੇ ਬਹੁਤ ਕਾਰਗਰ ਹੈ ਜਿਹੜੇ ਬੀਜ ਹੈਗੇ, ਭਾਵੇਂ ਉਹ ਕਲੌਂਜੀ ਦਾ ਬੀਜ ਹੈ, ਭਾਵੇਂ ਉਹ ਕੱਦੂ ਦਾ ਬੀਜ ਹੈ, ਭਾਵੇਂ ਉਹ ਬਦਾਮ ਹੈ, ਇਹ ਸਾਰੇ ਜਿੰਨੇ ਬੀਜ ਹੈਗੇ, ਇਹ ਬੀਜ ਅਗਰ ਤੁਸੀਂ ਰੈਗੂਲਰ ਲੈਂਦੇ ਹੋ ਤੇ ਉਹ P C O D ਦੀ ਪ੍ਰੋਬਲਮ ਨੂੰ ਖਤਮ ਕਰਦੇ ਆ।
ਠੀਕ ਹੈ। ਹੂੰ। ਠੀਕ ਹੈ।
ਬੇਸਿਕਲੀ ਕਾਰਬੋਹਾਈਡਰੇਟ ਡਾਈਟ ਬੰਦ ਕਰ ਦਿਓ, ਇਨਸੂਲਿਨ ਰੈਜ਼ਿਸਟੈਂਸ ਬੰਦ ਕਰ ਦਿਓ, ਐਕਸਰਸਾਈਜ਼ ਕਰੋ। ਇਹ ਤੇ ਬਹੁਤ ਵੀਡੀਓ ਮਿਲਦੀਆਂ ਇਦਾਂ ਦੀਆਂ ਵੀ ਇਹ ਕਰ ਲਓ ਜੀ, ਤਿੰਨ ਚੀਜ਼ਾਂ ਹੈ ਜੀ, ਡਾਈਟ ਕਰ ਲਓ ਮੈਨੇਜ, ਸਟ੍ਰੈਸ ਮੈਨੇਜ ਕਰ ਲਓ।
ਹੂੰ।
ਤੁਹਾਡੀ ਕਿਚਨ ਵਿੱਚ ਕੀ ਚੀਜ਼ ਹੈ, ਜੇ ਹੋ ਗਿਆ ਤੇ ਕਿੱਦਾਂ ਮੈਨੇਜ ਕਰਨਾ। ਫਿਰ ਇੱਕ ਰਾਮਬਾਣ ਫਾਰਮੂਲਾ ਹੈ ਜਿਹੜਾ ਮੈਂ ਤੁਹਾਨੂੰ ਦੱਸਣ ਲੱਗਾ।
ਠੀਕ ਹੈ।
ਦੋ ਚੀਜ਼ਾਂ ਐਸੀਆਂ ਲੇਡੀਜ਼ ਵਾਸਤੇ ਜਿਹੜੀ ਅੰਮ੍ਰਿਤ ਕਹੀ ਗਈਆਂ, ਉਹ ਬਸ ਤੁਹਾਡੇ ਕੋਲ ਪਿਓਰ ਹੋਣ, ਪਿਓਰ ਨਾ ਹੋਣ ਤੇ ਅਸੀਂ ਬੈਠੇ ਹਾਂ, ਅਸੀਂ ਫਿਰ ਉਹ ਚੀਜ਼ ਪਿਓਰ ਦੇ ਦਿੰਦੇ ਹਾਂ, ਸਾਡੀ ਕਿੱਟ ਚਲੀ ਜਾਂਦੀ ਹੈ।
ਠੀਕ ਹੈ।
ਇੱਕ ਤੇ ਸ਼ਤਾਵਰੀ ਤੇ ਇੱਕ ਅਸ਼ੋਕਾ।
ਠੀਕ ਹੈ ਜੀ।
ਅਸ਼ੋਕਾ ਦਾ ਤੇ ਨਾਮ ਹੀ ਹੁੰਦਾ ਅਸ਼ੋਕ, ਜਿਹੜਾ ਸ਼ੋਕ ਨੂੰ ਹਰ ਲੇ, ਇਸ ਕਰਕੇ ਉਹਨੂੰ ਅਸ਼ੋਕ ਕਿਹਾ।
ਠੀਕ। ਠੀਕ ਹੈ।
ਉਹ ਲੇਡੀਜ਼ ਵਾਸਤੇ ਇੰਨਾ ਕਾਰਗਰ ਹੈ। ਅਗਰ ਕਿਸੇ ਨੂੰ P C O D ਦੀ ਦੀ ਪ੍ਰੋਬਲਮ ਹੈ, ਅਸ਼ੋਕਾ, ਅਸ਼ੋਕਾ ਰਿਸ਼ਟ ਵੀ ਆਉਂਦਾ ਹੈ, ਉਹ ਵੀ ਲੈ ਸਕਦੇ ਆ।
ਹਾਂਜੀ ਹਾਂਜੀ।
ਅਸ਼ੋਕਾ ਦਾ ਰੈਗੂਲਰ ਯੂਜ਼ ਤੇ ਸ਼ਤਾਵਰੀ ਦਾ ਯੂਜ਼, ਇੱਕ ਚਮਚ ਪਾਊਡਰ ਸ਼ਤਾਵਰੀ।
ਠੀਕ ਹੈ।
ਮੈਂ ਤੇ ਇਹ ਕਹਿੰਦਾ ਹੁੰਨਾ, ਹਰ ਲੇਡੀਜ਼ ਜਿੰਦੀ ਉਮਰ ਵਿਆਹ ਤੋਂ ਬਾਅਦ ਸ਼ੁਰੂ ਹੋ ਗਈ ਹੈ, ਬਾਈ ਤੇਈ ਸਾਲ ਦੀ, ਉਹਨੂੰ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ ਤੇ ਸਾਰੀ ਉਮਰ ਲੈਣਾ ਚਾਹੀਦਾ ਹੈ। ਉਹਨੂੰ ਕੋਈ ਲੇਡੀਜ਼ ਤੋਂ ਰਿਲੇਟਡ ਪ੍ਰੋਬਲਮ ਨਹੀਂ ਆਏਗੀ। ਇੰਨਾ ਵੱਡਾ ਅੰਮ੍ਰਿਤ ਹੈ ਸ਼ਤਾਵਰ।
ਕੀ ਬਾਤ ਹੈ, ਕੀ ਬਾਤ।
ਜਿਵੇਂ ਅਸੀਂ ਕਹਿੰਦੇ ਆ ਨਾ ਵੀ ਆਂਵਲੇ ਦਾ ਖਾਦਾ ਤੇ ਬਜ਼ੁਰਗ ਦਾ ਸਮਝਾਇਆ ਲੇਟ ਪਤਾ ਲੱਗਦਾ ਹੈ, ਸ਼ਤਾਵਰੀ ਦਾ ਖਾਦਾ ਲੇਡੀਜ਼ ਨੂੰ ਲੇਟ ਵਿੱਚ ਸਮਝ ਆਉਂਦਾ ਹੈ, ਜਦੋਂ ਸੱਠ ਪੈਂਹਠ ਸਾਲ ਦੀ ਉਮਰ ਵਿੱਚ ਵੀ ਲੇਡੀਜ਼ ਐਵੇਂ ਫੀਲ ਕਰੇਗੀ ਕਿ ਮੈਂ ਹੁਣੇ ਪੱਚੀ ਤੀਹ ਸਾਲ ਦੀ ਹਾਂ।
ਓਕੇ।
ਪਰ ਬਸ਼ਰਤੇ ਕਿ ਸ਼ਤਾਵਰੀ ਹੋਣੀ ਪਿਓਰ ਚਾਹੀਦੀ ਹੈ। ਫਿਰ ਇੱਕ ਹੋਰ ਚੀਜ਼ ਹੈ ਲੇਡੀਜ਼ ਵਾਸਤੇ ਰਾਮਬਾਣ, ਜਿਹੜੀ ਅਸੀਂ ਵੇਚ ਹੀ ਮਰਦਾਂ ਵਾਸਤੇ ਦਿੱਤੀ।
ਜੀ। ਠੀਕ।
ਪਤਾ ਨਹੀਂ ਲੋਕਾਂ ਨੂੰ ਕੀ ਸ਼ੌਂਕ ਹੈ, ਸ਼ਿਲਾਜੀਤ ਦਾ ਨਾਮ ਲੈਂਦੇ ਆ, ਦਿਮਾਗ ਜਾਂਦਾ ਸਿੱਧਾ ਮੈਨ ਪਾਵਰ ਵਾਲੇ ਪਾਸੇ।
ਠੀਕ ਹੈ।
ਸ਼ਿਲਾਜੀਤ ਦਾ ਜਿਹੜਾ ਕਿਤਾਬਾਂ 'ਚ ਲਿਖਿਆ ਹੋਇਆ ਹੈ, ਉਹ ਤੇ ਸਿੱਧਾ ਲਿਖਿਆ ਹੋਇਆ ਜੀ, ਕੋਈ ਐਸੀ ਡਿਜ਼ੀਜ਼ ਨਹੀਂ ਹੈ ਜਿਹਦੇ ਉੱਤੇ ਸ਼ਿਲਾਜੀਤ ਕੰਮ ਨਾ ਕਰਦੀ ਹੋਵੇ।
ਓਕੇ।
ਗੋਡੇ ਦੀ ਡਿਜ਼ੀਜ਼ ਹੈ ਤਾਂ ਸ਼ਿਲਾਜੀਤ ਕੰਮ ਕਰਦੀ ਹੈ, ਚਾਹੇ ਉਹ ਆਦਮੀਆਂ ਦੀ ਹੈ, ਚਾਹੇ ਔਰਤਾਂ ਦੀ ਹੈ।
ਠੀਕ ਹੈ।
PCOD ਦੀ ਡਿਜ਼ੀਜ਼ ਹੈ, ਓਵਰੀ ਦੀ ਡਿਜ਼ੀਜ਼ ਹੈ, ਯੂਟਰਸ ਦੀ ਡਿਜ਼ੀਜ਼ ਹੈ ਜਾਂ ਆਦਮੀਆਂ 'ਚ ਪ੍ਰੋਸਟੇਟ ਦੀ ਡਿਜ਼ੀਜ਼ ਹੈ, ਗਦੂਦ ਵੱਧ ਜਾਂਦਾ ਹੈ, ਪਿਸ਼ਾਬ ਦਾ ਫਲੋ ਰੁਕ ਜਾਂਦਾ ਹੈ।
ਹਾਂਜੀ ਹਾਂਜੀ
ਆਦਮੀਆਂ 'ਚ ਪਿਸ਼ਾਬ ਦਾ ਫਲੋ ਰੁਕ ਜਾਂਦਾ ਹੈ।
ਹਾਂਜੀ।
ਉਹੀ ਆਰਗਨ ਤੇ ਲੇਡੀਜ਼ ਵਿੱਚ ਹੈ। ਇੱਧਰ ਅਸੀਂ ਦੂਜਾ ਸਿਸਟਮ ਬਣਿਆ ਹੋਇਆ ਸਾਡਾ, ਉੱਧਰ ਦੂਜਾ ਸਿਸਟਮ ਬਣਿਆ ਹੋਇਆ, ਦੋਵਾਂ ਤੇ ਕੰਮ ਕਰਦਾ ਹੈ।
ਕੀ ਬਾਤ।
ਸ਼ੂਗਰ ਦਾ ਮਰੀਜ਼ ਹੈ, ਸ਼ੂਗਰ ਦੇ ਮਰੀਜ਼ ਨੂੰ ਦੇਣ ਲੱਗ ਜਾਓ, ਸ਼ੂਗਰ ਕੰਟਰੋਲ ਕਰਦਾ ਹੈ।
ਠੀਕ ਹੈ।
ਹੋਰ ਕੀ ਚਾਹੁੰਦੇ ਹੋ ਤੁਸੀਂ? ਐਸਾ ਪਹਾੜਾਂ ਵਿੱਚੋਂ ਰਸ ਨਿਕਲਦਾ ਹੈ ਜਿਹੜਾ ਕਾਰਗਰ ਹੈ ਹਰ ਬਿਮਾਰੀ ਦੇ ਉੱਤੇ। ਅਗਰ ਇਹਨੂੰ ਰੈਗੂਲਰ ਯੂਜ਼ ਕਰਨ ਲੱਗ ਜਾਓ, ਇਮਿਊਨਿਟੀ ਤੁਹਾਡੀ ਵੱਧਦੀ ਹੈ, ਪਾਵਰ ਤੁਹਾਡੀ ਵੱਧਦੀ ਹੈ, ਜੁਆਇੰਟ ਪੇਨ ਤੁਹਾਨੂੰ ਨਹੀਂ ਹੁੰਦੀ, ਸ਼ੂਗਰ ਤੁਹਾਡੀ ਕੰਟਰੋਲ ਰਹਿੰਦੀ ਹੈ, ਲੀਵਰ ਤੁਹਾਡਾ ਠੀਕ ਰਹਿੰਦਾ ਹੈ, ਕਿਡਨੀ, ਰਿਪਰੋਡਕਟਿਵ ਸਿਸਟਮ, ਜਨਾਨਾ ਮਰਦਾਨਾ ਅੰਗ ਉਹ ਮਜ਼ਬੂਤ ਹੁੰਦੇ ਹੈ।
ਠੀਕ ਹੈ। ਕੀ ਬਾਤ।
ਹੋਰ ਕੀ ਚਾਹੀਦਾ? ਸ਼ਿਲਾਜੀਤ ਇੰਨਾ ਰਾਮਬਾਣ ਹੈ, ਵਰਤੋ।
ਕੀ ਬਾਤ ਕਰਾਤਾ ਜੀ।
ਮੈਂ ਤਾਂ ਕਹਿ ਰਿਹਾ ਜੀ, ਨਾਲੇ ਇਹ ਫਾਰਮੂਲਾ ਹੈ, ਰਾਮਬਾਣ ਫਾਰਮੂਲਾ, ਮੈਂ ਇੱਕ ਵਾਰ ਦੱਸ ਦੇਣਾ। ਇਹ ਵੀਡੀਓ ਉਹਦੇ ਨਾਲ ਜਰੂਰ ਸ਼ੇਅਰ ਕਰਿਆ ਜੇ ਜਿਨ੍ਹਾਂ ਨੂੰ PCOD ਹੈ, PCOS ਹੈ, ਫਾਈਬਰੋਇਡ ਹੈ।
ਠੀਕ ਹੈ।
ਕਚਨਾਰ ਦਾ ਪਾਊਡਰ ਲੈ ਲਓ।
ਠੀਕ ਹੈ।
ਇੱਕ ਚਮਚ, ਇੱਕ ਚਮਚ ਸ਼ਤਾਵਰੀ ਲੈ ਲਓ, ਅੱਧਾ ਚਮਚ ਹਲਦੀ ਲੈ ਲਓ, ਅੱਧਾ ਚਮਚ ਕਾਲਾ ਜੀਰਾ ਲੈ ਲਓ, ਅੱਧੀ ਚਮਚ ਐਲੋਵੀਰਾ ਲੈ ਲਓ, ਅੱਧੀ ਚਮਚ ਮੇਥੀ ਦਾਣਾ ਲੈ ਲਓ।
ਠੀਕ ਹੈ।
ਇਹਨਾਂ ਨੂੰ ਅੱਠ ਸੌ ml ਪਾਣੀ 'ਚ ਭਿਗੋ ਕੇ ਰਾਤ ਨੂੰ ਰੱਖ ਲਓ।
ਠੀਕ ਹੈ।
ਸਵੇਰੇ ਇਸ ਪਾਣੀ ਨੂੰ ਉਬਾਲ ਲਓ। ਜਦੋਂ ਪਾਣੀ ਦੋ ਸੌ ml ਰਹਿ ਜੇ, ਇੱਕ ਵਾਰੀ ਦਿਨ 'ਚ ਪੀ ਲਓ। ਕੋਈ ਵੀ ਗੱਠ ਕਿਤੇ ਵੀ ਹੈ, ਮੈਂ ਓਵਰੀ ਦੀ ਗੱਠ ਨਹੀਂ ਕਹਿ ਰਿਹਾ, ਮੈਂ ਫਾਈਬਰੋਇਡ ਨਹੀਂ ਕਹਿ ਰਿਹਾ, ਮੈਂ ਲਾਈਪੋਮਾ, ਕਿਤੇ ਵੀ ਸਰੀਰ 'ਚ ਕੋਈ ਗੱਠ ਹੈ, ਲੀਵਰ 'ਚ ਹੈ, ਦਿਮਾਗ 'ਚ ਹੈ, ਢਿੱਡ 'ਚ ਹੈ, ਸਭ ਖਤਮ।